ਇੱਕ ਔਰਤ ਦੀ ਲਾਸ਼ ਇੱਕ ਰਾਈਸ ਮਿਲ ਦੇ ਵਿੱਚ ਮਿਲਦੀ ਹੈ, ਬਹੁਤ ਜ਼ਿਆਦਾ ਬੁਰੀ ਹਾਲਤ ਦੇ ਵਿੱਚ। ਉਸ ਦਾ ਸਰੀਰ ਗਲਣਾ ਵੀ ਸ਼ੁਰੂ ਹੋ ਚੁੱਕਿਆ ਸੀ। ਤਾਂ ਪੁਲਿਸ ਉਸ ਦੇ ਕਾਤਲ ਨੂੰ ਵੀ ਫੜਦੀ ਹੈ। ਤਾਂ ਉਹ ਕਹਿੰਦਾ ਕਿ ਸਰ, ਜਿਸ ਲੜਕੀ ਦੀ ਤੁਸੀਂ ਮੈਨੂੰ ਤਸਵੀਰ ਦਿਖਾ ਰਹੇ ਹੋ ਤੇ ਜਿਹੜੀ ਤੁਹਾਨੂੰ ਮਿਲੀ ਹੈ, ਅਸਲ ਦੇ ਵਿੱਚ ਮੈਂ ਉਸ ਦਾ ਕਤਲ ਹੀ ਨਹੀਂ ਕੀਤਾ, ਮੈਂ ਕਿਸੇ ਹੋਰ ਨੂੰ ਮਾਰਿਆ। ਜਾਣੀ ਕਿ ਉਹ ਕਤਲ ਮੰਨ ਚੁੱਕਿਆ ਸੀ, ਪਰ ਉਸ ਲੜਕੀ ਦਾ ਨਹੀਂ ਜਿਸ ਦੀ ਪੁਲਿਸ ਨੂੰ ਲਾਸ਼ ਮਿਲੀ ਸੀ। ਤਾਂ ਉਹ ਫਿਰ ਤੋਂ ਉਸੇ ਰਾਈਸ ਮਿਲ ਦੇ ਵਿੱਚ ਉਸੇ ਜਗ੍ਹਾ ਦੇ ਉੱਤੇ ਪੁਲਿਸ ਨੂੰ ਲੈ ਕੇ ਜਾਂਦਾ ਤੇ ਕਹਿੰਦਾ ਕਿ ਇਸ ਜਗ੍ਹਾ ਦੇ ਉੱਤੇ ਪੱਟੋ। ਤੇ ਜਦੋਂ ਪੁਲਿਸ ਦੇ ਦੁਆਰਾ ਉਸ ਜਗ੍ਹਾ ਦੇ ਉੱਤੇ ਖੁਦਾਈ ਕੀਤੀ ਜਾਂਦੀ ਹੈ, ਟੋਆ ਪੱਟਿਆ ਜਾਂਦਾ, ਤਾਂ ਇੱਕ ਹੋਰ ਕੰਕਾਲ ਨਿਕਲ ਕੇ ਸਾਹਮਣੇ ਆਉਂਦਾ। ਤਾਂ ਉਹ ਕਹਿੰਦਾ ਕਿ ਸਰ, ਮੈਂ ਇਸ ਨੂੰ ਮਾਰਿਆ। ਪਰ ਬਾਅਦ ਦੇ ਵਿੱਚ ਪੂਰਾ ਕੇਸ ਹੀ ਪਲਟ ਗਿਆ। ਪੁਲਿਸ ਵੀ ਚੱਕਰ ਖਾ ਗਈ ਕਿ ਆਖਰਕਾਰ ਇਹ ਹੈ ਕੀ। ਨਵਸਾਰੀ ਡਿਸਟ੍ਰਿਕਟ ਇੱਥੇ ਮੌਜੂਦ ਇੱਕ ਰਾਈਸ ਮਿਲ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਬੰਦ ਪਈ ਹੋਈ ਸੀ, ਇਹ ਇੱਕ ਹਾਈਵੇ ਦੇ ਨਜ਼ਦੀਕ ਪੈਂਦੀ ਸੀ। ਇੱਕ ਆਦਮੀ ਇੱਥੋਂ ਦੀ ਗੁਜ਼ਰ ਰਿਹਾ ਸੀ ਕਿ ਉਸ ਨੂੰ ਇਸ ਰਾਈਸ ਮਿਲ ਦੇ ਵਿੱਚ ਇੱਕ ਲੜਕੀ ਦੀ ਲਾਸ਼ ਨਜ਼ਰ ਆਉਂਦੀ ਹੈ। ਉਸ ਲੜਕੀ ਦੇ ਅੱਧੇ ਕੱਪੜੇ ਮੌਜੂਦ ਸੀ ਤਾਂ ਅੱਧੇ ਗਾਇਬ ਸੀ, ਜਾਣੀ ਕਿ ਇਹ ਲੜਕੀ ਅੱਧੀ ਨੰਗੀ ਸੀ। ਉਸ ਆਦਮੀ ਵੱਲੋਂ ਤੁਰੰਤ ਹੀ ਪੁਲਿਸ ਨੂੰ ਫੋਨ ਕੀਤਾ ਜਾਂਦਾ ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ, ਆਸ-ਪਾਸ ਛਾਣਬੀਣ ਵੀ ਕਰਦੀ ਹੈ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਵੀ ਭੇਜ ਦਿੱਤਾ ਜਾਂਦਾ ਤੇ ਉਸ ਦੀ ਇੱਕ ਤਸਵੀਰ ਲੈ ਕੇ ਆਸ-ਪਾਸ ਥਾਣਿਆਂ ਦੇ ਵਿੱਚ ਸਰਕੂਲੇਟ ਵੀ ਕਰਵਾਈ ਜਾਂਦੀ ਹੈ ਕਿ ਜੇ ਇਸ ਤਰ੍ਹਾਂ ਦੀ ਕੋਈ ਔਰਤ ਗਾਇਬ ਆ ਤਾਂ ਦੱਸੋ, ਇਸ ਦੀ ਡੈੱਡ ਬੋਡੀ ਮਿਲੀ ਆ। ਤਾਂ ਉਸੇ ਵਕਤ ਹੀ ਇੱਕ ਔਰਤ ਨਫੀਸਾ ਉਸ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੀ ਹੈ ਤੇ ਕਹਿੰਦੀ ਹੈ ਕਿ ਸਰ, ਮੇਰੀ ਇੱਕ ਭੈਣ ਆ ਜਿਸ ਦਾ ਨਾਮ ਆ ਸੁਹਾਨਾ ਸ਼ੇਖ ਤੇ ਉਹ ਕਰੀਬ ਦੋ ਢਾਈ ਮਹੀਨੇ ਤੋਂ ਗਾਇਬ ਆ। ਤਾਂ ਪੁਲਿਸ ਉਸ ਮਰੀ ਹੋਈ ਲੜਕੀ ਦੀ ਤਸਵੀਰ ਦਿਖਾਉਂਦੀ ਹੈ ਤਾਂ ਨਸੀਫਾ ਕਹਿੰਦੀ ਆ ਕਿ ਹਾਂ ਸਰ, ਇਹੀ ਮੇਰੀ ਭੈਣ ਆ ਸੁਹਾਨਾ। ਤੇ ਪੁਲਿਸ ਨਫੀਸਾ ਤੋਂ ਸੁਹਾਨਾ ਦੀ ਜਾਣਕਾਰੀ ਵੀ ਲੈਂਦੀ ਹੈ ਤਾਂ ਪਤਾ ਲੱਗਦਾ ਕਿ ਉਸ ਦਾ ਵਿਆਹ ਫੈਜ਼ਲ ਨਾਸਿਰ ਪਠਾਨ ਨਾਲ ਸੱਤ ਸਾਲ ਪਹਿਲਾਂ ਹੋਇਆ ਸੀ। ਇਹਨਾਂ ਦਾ ਚਾਰ ਸਾਲ ਦਾ ਇੱਕ ਬੇਟਾ ਵੀ ਆ, ਪਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਦੋਨੋਂ ਹੀ ਅਲੱਗ ਰਹਿ ਰਹੇ ਨੇ। ਪੁਲਿਸ ਦਾ ਸਭ ਤੋਂ ਪਹਿਲਾ ਸ਼ੱਕ ਪਤੀ ਤੇ ਹੀ ਜਾਂਦਾ ਤਾਂ ਪੁਲਿਸ ਉਸ ਨੂੰ ਅਰੈਸਟ ਵੀ ਕਰਦੀ ਹੈ। ਸਿੱਧਾ ਰਾਈਸ ਮਿਲ 'ਚ ਲੈ ਕੇ ਜਾਂਦੀ ਹੈ ਤੇ ਪੁੱਛਦੀ ਹੈ ਕਿ ਤੂੰ ਇਸ ਲੜਕੀ ਦਾ ਕਤਲ ਕੀਤਾ ਤੇ ਤੂੰ ਇੱਥੇ ਸਿੱਟਤਾ ਸੀ? ਤਾਂ ਨਾਸਰ ਐਕਸੈਪਟ ਕਰਦਾ ਕਿ ਹਾਂ ਸਰ, ਮੈਂ ਕਤਲ ਜ਼ਰੂਰ ਕੀਤਾ, ਪਰ ਮੈਂ ਇਸ ਲੜਕੀ ਦਾ ਕਤਲ ਨਹੀਂ ਕੀਤਾ ਜਿਸ ਦੀ ਤੁਸੀਂ ਮੈਨੂੰ ਤਸਵੀਰ ਦਿਖਾ ਰਹੇ ਹੋ, ਕਿਉਂਕਿ ਜਿਸ ਦੀ ਤਸਵੀਰ ਦਿਖਾ ਰਹੇ ਹੋ ਉਹ ਮੇਰੀ ਪਤਨੀ ਹੈ। ਹੁਣ ਪੁਲਿਸ ਵੀ ਚੌਂਕ ਚੁੱਕੀ ਸੀ ਕਿ ਇਹ ਹੈ ਕੀ। ਪੁਲਿਸ ਦੁਬਾਰਾ ਤੋਂ ਉਸ ਨੂੰ ਤਸਵੀਰ ਦਿਖਾ ਕੇ ਪੁੱਛਦੀ ਆ ਤਾਂ ਉਹ ਕਹਿੰਦਾ ਕਿ ਸਰ, ਮੈਂ ਇਹ ਮੰਨ ਰਿਹਾ ਕਿ ਮੈਂ ਕਤਲ ਕੀਤਾ, ਪਰ ਨਾ ਤਾਂ ਇਹ ਫੋਟੋ ਉਸ ਲੜਕੀ ਦੀ ਆ ਜਿਸ ਦਾ ਮੈਂ ਕਤਲ ਕੀਤਾ ਤੇ ਨਾ ਹੀ ਇਹ ਮੇਰੀ ਪਤਨੀ ਆ। ਹੁਣ ਪੁਲਿਸ ਵੀ ਕਨਫਿਊਜ਼ ਹੋ ਚੁੱਕੀ ਸੀ ਕਿ ਜੇ ਇਸ ਦੀ ਪਤਨੀ ਨਹੀਂ ਤਾਂ ਨਫੀਸਾ ਨੇ ਕਿਉਂ ਕਿਹਾ ਕਿ ਉਸ ਦੀ ਭੈਣ ਹੈ ਤੇ ਫੈਜ਼ਲ ਦੀ ਪਤਨੀ ਆ। ਹੁਣ ਜਦੋਂ ਬਾਰ-ਬਾਰ ਫੈਜ਼ਲ ਨੇ ਮਨਾ ਕੀਤਾ ਤਾਂ ਪੁਲਿਸ ਨੇ ਕਿਹਾ ਕਿ ਚਲੋ ਠੀਕ ਆ, ਪਰ ਇਹ ਦੱਸ ਕਿ ਤੂੰ ਮਾਰਿਆ ਕਿਸ ਨੂੰ ਆ? ਤਾਂ ਉਹ ਕਹਿੰਦਾ ਕਿ ਮੈਂ ਜਿਸ ਨੂੰ ਮਾਰਿਆ ਉਸ ਦਾ ਨਾਮ ਸੁਹਾਨਾ ਸ਼ੇਖ ਨਹੀਂ, ਉਸ ਦਾ ਨਾਮ ਰੀਆ। ਤਾਂ ਪੁਲਿਸ ਨੇ ਉਸ ਤੋਂ ਪੁੱਛਿਆ ਕਿ ਇਹ ਰੀਆ ਹੈ ਕੌਣ? ਤਾਂ ਉਸ ਵੱਲੋਂ ਦੱਸਿਆ ਜਾਂਦਾ ਕਿ ਰੀਆ ਮੇਰੀ ਗਰਲਫ੍ਰੈਂਡ ਆ ਤੇ ਇੱਕ ਸਾਲ ਤੋਂ ਅਸੀਂ ਲਿਵ ਇਨ ਦੇ ਵਿੱਚ ਰਹਿ ਰਹੇ ਸੀ ਤੇ ਉਨੱਤੀ ਅਕਤੂਬਰ ਦੀ ਗੱਲ ਆ, ਮੈਂ ਉਸ ਦੇ ਨਾਲ ਇਸੇ ਰਾਈਸ ਮਿਲ ਦੇ ਵਿੱਚ ਆਇਆ ਘੁੰਮਣ ਫਿਰਨ ਦੇ ਲਈ, ਪਰ ਇੱਥੇ ਹੀ ਸਾਡਾ ਇੱਕ ਦੂਸਰੇ ਨਾਲ ਝਗੜਾ ਹੋ ਗਿਆ ਤੇ ਮੈਂ ਉਸਦੇ ਸਿਰ ਦੇ ਉੱਤੇ ਕੁਝ ਮਾਰਤਾ ਤੇ ਫਿਰ ਗਲਾ ਦੱਬ ਕੇ ਉਸ ਨੂੰ ਮਾਰਤਾ ਸੀ, ਉਹਦਾ ਕਤਲ ਕਰਤਾ ਤੇ ਉਸਦੀ ਲਾਸ਼ ਨੂੰ ਇੱਥੇ ਹੀ ਸੁੱਟ ਕੇ ਚਲਾ ਗਿਆ ਸੀ, ਇਹ ਸੋਚ ਕੇ ਕਿ ਬਾਅਦ ਦੇ ਵਿੱਚ ਆ ਕੇ ਇਸ ਨੂੰ ਦਫਨਾ ਦੂੰਗਾ। ਹੁਣ ਪੁਲਿਸ ਨੂੰ ਉਸਦੇ ਸਟੇਟਮੈਂਟ ਤੇ ਵੀ ਸ਼ੱਕ ਸੀ, ਤਾਂ ਪੁਲਿਸ ਨੇ ਰੀਆ ਦੇ ਬਾਰੇ ਵਿੱਚ ਪਤਾ ਕਰਨਾ ਸ਼ੁਰੂ ਕੀਤਾ ਤਾਂ ਪਤਾ ਲੱਗਿਆ ਕਿ ਹਾਂ, ਰੀਆ ਨਾਂ ਦੀ ਇੱਕ ਲੜਕੀ ਫੈਜ਼ਲ ਦੇ ਨਾਲ ਰਹਿ ਰਹੀ ਸੀ ਤੇ ਕੁਝ ਦਿਨਾਂ ਤੋਂ ਗਾਇਬ ਆ, ਉਹਦਾ ਫੋਨ ਨੰਬਰ ਵੀ ਬੰਦ ਆ ਰਿਹਾ। ਤਾਂ ਪੁਲਿਸ ਰੀਆ ਦੇ ਘਰ ਵਾਲਿਆਂ ਨੂੰ ਬੁਲਾਉਂਦੀ ਆ, ਉਹ ਮਰੀ ਹੋਈ ਲੜਕੀ ਦੀ ਤਸਵੀਰ ਦਿਖਾਈ ਜਾਂਦੀ ਹੈ ਤਾਂ ਪਰਿਵਾਰ ਵਾਲੇ ਪਹਿਚਾਣ ਵੀ ਜਾਂਦੇ ਨੇ ਤੇ ਕਿਹਾ ਕਿ ਹਾਂ, ਇਹ ਰੀਆ ਹੀ ਆ, ਜਾਣੀ ਕਿ ਫੈਜ਼ਲ ਸੱਚ ਕਹਿ ਰਿਹਾ ਸੀ ਤੇ ਉਸਨੇ ਰੀਆ ਦਾ ਕਤਲ ਵੀ ਕੀਤਾ ਸੀ। ਪਰ ਹੁਣ ਸਵਾਲ ਸੀ ਕਿ ਨਸੀਫਾ ਨੇ ਜੋ ਰੀਆ ਦੀ ਲਾਸ਼ ਨੂੰ ਆਪਦੀ ਭੈਣ ਦੀ ਲਾਸ਼ ਕਿਉਂ ਕਿਹਾ, ਝੂਠ ਕਿਉਂ ਬੋਲਿਆ ਸੀ? ਦੂਸਰਾ ਇਹ ਵੀ ਸੱਚ ਸੀ ਕਿ ਸੁਹਾਨਾ ਸ਼ੇਖ ਖੁਦ ਵੀ ਪਿਛਲੇ ਦੋ ਤੋਂ ਤਿੰਨ ਮਹੀਨੇ ਤੋਂ ਗਾਇਬ ਸੀ। ਪੁਲਿਸ ਨੇ ਜਦੋਂ ਉਸ ਦੇ ਮੋਬਾਈਲ ਦੇ ਸੀਡੀਆਰ ਨੂੰ ਖੰਗਾਲਿਆ ਤਾਂ ਪਤਾ ਲੱਗਾ ਕਿ ਵਾਕਈ ਉਸ ਦੇ ਫੋਨ ਤੋਂ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਕੋਈ ਵੀ ਕਾਲ ਨਹੀਂ ਕੀਤਾ ਗਿਆ। ਤਾਂ ਪੁਲਿਸ ਫੈਜ਼ਲ ਨੂੰ ਦੁਬਾਰਾ ਤੋਂ ਚੱਕਦੀ ਹੈ ਤੇ ਪੁੱਛਦੀ ਹੈ ਕਿ ਇਹ ਕਤਲ ਤਾਂ ਤੂੰ ਮੰਨ ਲਿਆ, ਪਰ ਤੂੰ ਇਹ ਦੱਸ ਕਿ ਤੇਰੀ ਖੁਦ ਦੀ ਪਤਨੀ ਪਿਛਲੇ ਕਈ ਮਹੀਨੇ ਤੋਂ ਗਾਇਬ ਆ, ਉਹ ਹੈ ਕਿੱਥੇ? ਤਾਂ ਪੁਲਿਸ ਨੂੰ ਉਸ ਤੇ ਸ਼ੱਕ ਵੀ ਹੁੰਦਾ। ਤਾਂ ਪੁਲਿਸ ਨੇ ਉਸ ਤੋਂ ਤਸੱਲੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਉਹ ਪੁਲਿਸ ਨੂੰ ਕਹਿੰਦਾ ਕਿ ਚੱਲੋ ਫਿਰ ਤੋਂ ਉਸੇ ਰਾਈਸ ਮਿਲ 'ਚ ਚੱਲਦੇ ਹਾਂ, ਤੇ ਇਸੇ ਜਗ੍ਹਾ ਦੇ ਉੱਤੇ ਲਿਜਾ ਕੇ ਪੁਲਿਸ ਨੂੰ ਕਿਹਾ ਕਿ ਇਸ ਜਗ੍ਹਾ ਦੇ ਉੱਤੇ ਟੋਆ ਪੁੱਟੋ। ਪੁਲਿਸ ਵਾਲੇ ਕੁਝ ਮਜ਼ਦੂਰਾਂ ਤੋਂ ਟੋਆ ਪਟਵਾਉਂਦੇ ਨੇ ਤਾਂ ਥੱਲੇ ਤੋਂ ਇੱਕ ਕੰਕਾਲ ਨਿਕਲਦਾ ਜੋ ਕਿ ਫੈਜ਼ਲ ਦੀ ਪਤਨੀ ਦਾ ਹੀ ਸੀ। ਪੁਲਿਸ ਨੇ ਫਿਰ ਤੋਂ ਪੁੱਛਿਆ ਕਿ ਹੁਣ ਇਸ ਨੂੰ ਕਿਉਂ ਮਾਰਿਆ, ਤਾਂ ਉਸਨੇ ਦੱਸਿਆ ਕਿ ਮੇਰੇ ਵਿਆਹ ਨੂੰ ਸੱਤ ਸਾਲ ਹੋ ਚੁੱਕੇ ਸੀ, ਪਤਨੀ ਹਮੇਸ਼ਾ ਸ਼ੱਕ ਕਰਦੀ ਸੀ ਤੇ ਲੜਦੀ ਰਹਿੰਦੀ ਸੀ ਤੇ ਇਸੇ ਦੌਰਾਨ ਮੇਰੀ ਜ਼ਿੰਦਗੀ ਦੇ ਵਿੱਚ ਰੀਆ ਆਈ, ਫਿਰ ਅਸੀਂ ਅਲੱਗ ਹੋ ਗਏ, ਪਰ ਫਿਰ ਵੀ ਉਹ ਹਮੇਸ਼ਾ ਲੜਦੀ ਰਹਿੰਦੀ ਸੀ, ਤਾਂ ਮੈਂ ਇਸ ਨੂੰ ਰਾਈਸ ਮਿਲ ਦੇ ਵਿੱਚ ਲੈ ਕੇ ਆਇਆ ਤੇ ਇਸ ਨੂੰ ਮਾਰਤਾ। ਤੇ ਅਗਲੇ ਕਈ ਮਹੀਨੇ ਉਹ ਆਪਦੀ ਗਰਲਫ੍ਰੈਂਡ ਰੀਆ ਦੇ ਨਾਲ ਵੀ ਇੱਥੇ ਹੀ ਆਉਂਦਾ ਰਿਹਾ ਤੇ ਫਿਰ ਆਖਰਕਾਰ ਰੀਆ ਨੂੰ ਵੀ ਇੱਥੇ ਹੀ ਲਿਆ ਕੇ ਉਹਦੇ ਦੁਆਰਾ ਮਾਰ ਦਿੱਤਾ ਗਿਆ ਸੀ ਪੂਰੇ ਢਾਈ ਮਹੀਨੇ ਬਾਅਦ। ਜਾਣੀ ਕਿ ਇਹ ਦੋਨੋਂ ਕਤਲ ਉਸੇ ਨੇ ਕੀਤੇ ਸੀ। ਉਹ ਇੱਥੇ ਆਪਦੀ ਗਰਲਫ੍ਰੈਂਡ ਦੇ ਨਾਲ ਇਸ ਕਰਕੇ ਆਇਆ ਕਰਦਾ ਸੀ ਤਾਂ ਕਿ ਇੱਕ ਤਾਂ ਉਸ ਦੇ ਨਾਲ ਉਹ ਮਿਲ ਸਕੇ ਤੇ ਦੂਸਰਾ ਇਹ ਪੱਕਾ ਕਰ ਸਕੇ ਕਿ ਉਹਦੀ ਪਤਨੀ ਦੀ ਲਾਸ਼ ਆ ਜਿਹੜੀ ਉਸ ਨੂੰ ਕਿਸੇ ਨੇ ਕੱਢ ਤਾਂ ਨਹੀਂ ਲਿਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।